ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕਰਦਾ ਵੀ ਜੇ ਆਪਣੀਆਂ ਫਸਲਾਂ ਤੇ ਨਸਲਾਂ ਬਚਾਉਣੀਆਂ ਨੇ ਨਾ, ਉਹਨਾਂ ਕਿਸਾਨ ਆਗੂਆਂ ਦੇ ਨਾਲ ਖੜੋ ਜਿਨ੍ਹਾਂ ਦੀ ਤੁਹਾਨੂੰ ਥੋੜ੍ਹੀ ਬਹੁਤੀ ਪਰਖ ਹੈ ਵੀ ਥੋੜ੍ਹਾ ਬਹੁਤਾ ਤੁਹਾਡੇ ਹੱਕ ਦੀ ਇਹ ਗੱਲ ਕਰਦੇ ਆ, ਤੇ ਨਹੀਂ ਦਲਾਲਾਂ ਤੋਂ ਜ਼ਰੂਰ ਬਚਿਓ, ਇਹ ਬੇੜਾ ਗਰਕ ਕਰ ਦੇਣਗੇ। ਹੁਣ ਪੋਲਾਂ ਕੌਣ ਖੋਲ੍ਹ ਰਿਹਾ? ਮੈਂ ਨਹੀਂ ਖੋਲ੍ਹ ਰਿਹਾ। ਮੇਰਾ ਤਾਂ ਇੱਕ ਵੀ ਸ਼ਬਦ ਨਹੀਂ ਹੁੰਦਾ ਜਿਹੜਾ ਮੈਂ ਆਪਣੇ ਕੋਲੋਂ ਬਣਾ ਕੇ ਕਹਾਂ। ਮੈਂ ਤਾਂ ਇਹਨਾਂ ਦੀ ਗੱਲਬਾਤ ਸੁਣਦਾ ਹੁੰਦਾ। ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਸੀ, ਪਤਾ ਕੀ ਕਹਿੰਦੇ ਆ? ਕਿਹਨੂੰ ਕਹਿੰਦੇ ਨੇ? ਜੋਗਿੰਦਰ ਸਿੰਘ ਉਗਰਾਹਾਂ ਨੂੰ। ਕਹਿੰਦੇ ਜੇ ਨਾ ਮਾਫੀ ਮੰਗੀ, ਪਤਾ ਨਹੀਂ ਕਿਹੜੀ ਮਾਫੀ ਮੰਗਾਉਂਦੇ ਆ, ਜੇ ਨਾ ਸੌਰੀ ਕਿਹਾ, ਫਿਰ ਕਹਿੰਦੇ ਸਾਰੀਆਂ ਪੋਲਾਂ ਖੋਲ੍ਹਾਂਗੇ ਵੀ ਤੁਸੀਂ ਧਰਨਿਆਂ ਵਿੱਚ ਕੀ ਕਰਦੇ ਸੀ। ਹੁਣ ਇੱਥੇ ਮੈਂ ਇੱਕ ਨਵੀਂ, ਉਹ ਜਿਵੇਂ ਕਹਿੰਦੇ ਵੀ ਤਾਰ ਜੁੜਦੀ ਹੁੰਦੀ ਹੈ, ਜੋੜਨ ਲੱਗਾ। ਇੱਕ ਬਿਆਨ ਦਿੱਤਾ ਸੀ ਕੰਗਣਾ ਰਣੌਤ ਨੇ। ਉਹ ਕਹਿੰਦੀ ਸੀ ਨਾ ਕਿ ਧਰਨਿਆਂ ਵਿੱਚ ਬਲਾਤਕਾਰ ਹੋਏ ਨੇ। ਅੱਛਾ ਬਈ, ਮੇਰੀ ਗੱਲ ਸੁਣ ਲਓ, ਮੈਂ ਇਹ ਨਹੀਂ ਕਹਿ ਰਿਹਾ ਵੀ ਇਹਨਾਂ ਕਿਸਾਨ ਆਗੂਆਂ ਨੇ ਬਲਾਤਕਾਰ ਕੀਤੇ ਆ। ਮੈਂ ਤਾਂ ਜਿਹੜਾ ਉਹਨੇ ਬਿਆਨ ਦਿੱਤਾ ਸੀ ਉਹਦੇ ਤੇ ਗੱਲ ਕਰ ਰਿਹਾ। ਹੁਣ ਜਿਹੜੀ ਗੱਲ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਆ ਵੀ ਕੀ ਕੁਛ ਹੋਇਆ ਸੀ, ਅਸੀਂ ਪੋਲਾਂ ਖੋਲ੍ਹਾਂਗੇ, ਇਹ ਤਾਰ ਪਲਾਸ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ ਉਧਰ ਨੂੰ, ਕਿਉਂਕਿ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਸੀ ਨਾ ਕੁਛ ਕੁੜੀਆਂ ਦੀਆਂ, ਹਾਲਾਂਕਿ ਅਸੀਂ ਸਹਿਮਤ ਨਹੀਂ ਹੈਗੇ ਵੀ ਉਹ ਕੁੜੀਆਂ ਤਾਂ ਬੱਚੀਆਂ ਸੀ, ਉਹ ਕਿਸੇ ਨਾਲ ਵੀ ਗਲਵੱਕੜੀ ਪਾ ਕੇ ਫੋਟੋ ਖਿਚਾਈ ਜਾ ਸਕਦੀ ਹੈ, ਪਰ ਤੰਜ ਕਸੇ ਗਏ ਸੀ ਉਦੋਂ। ਮੈਂ ਨਹੀਂ ਕਹਿੰਦਾ ਵੀ ਡੱਲੇਵਾਲ ਸਾਹਿਬ ਗਲਤ ਹੈ ਜਾਂ ਉਗਰਾਹਾਂ ਸਾਹਿਬ ਗਲਤ ਹੈ, ਮੈਂ ਤਾਂ ਦੱਸ ਰਿਹਾ ਜੀ ਵੀ ਆਹ ਜਿਹੜੀਆਂ ਪੋਲਾਂ ਸੀ, ਇਹ ਕੌਣ ਖੋਲ੍ਹ ਰਿਹਾ? ਇਹ ਆਪ ਹੀ ਖੋਲ੍ਹ ਰਹੇ ਆ, ਜਾਣੀ ਕਿ ਆਪਣੀਆਂ ਕਰਤੂਤਾਂ ਇਹ ਆਪ ਹੀ ਦੱਸ ਰਹੇ ਆ। ਅੱਛਾ, ਇਹਦੇ ਨਾਲ ਇੱਕ ਹੋਰ ਜੋੜੀਏ ਹੁਣ, ਪਲਾਸ ਵਧੀਆ ਮਿਲਿਆ ਮੈਨੂੰ ਅੱਜ।
ਜਿਹੜੀਆਂ ਹੁਣ ਤਾਰਾਂ ਪੈਂਦੀਆਂ ਨੇ ਸਪਲਾਈ ਵਾਸਤੇ, ਉਹ ਇੱਕ ਤਾਰ ਵਿੱਚ 40-45 ਹੁੰਦੀਆਂ, ਛਿੱਲ ਕੇ ਦੇਖੋਗੇ। ਤੇ ਜਿਹੜੇ ਜਾਣਕਾਰ ਹੁੰਦੇ ਨੇ ਇਲੈਕਟ੍ਰੀਸ਼ੀਅਨ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਕਿੱਧਰ ਨੂੰ ਜੋੜਨੀ ਹੈ, ਕਿਹੜੀ ਕਿੱਧਰ ਨੂੰ ਜੋੜਨੀ ਹੈ। ਤੇ ਜਿਹੜੇ ਅਣਜਾਣ ਹੁੰਦੇ ਨੇ, ਉਹ ਗਲਤ ਜੋੜ ਕੇ ਸਾਰੇ ਘਰ ਦੀ ਫਿਟਿੰਗ ਮਚਾ ਵੀ ਦਿੰਦੇ ਆ। ਵੈਸੇ ਹੁਣ ਉਹ ਜਿਹੜੇ ਐਮਸੀ ਕੀ ਲਾਉਂਦੇ ਆ, ਉਹ ਕੱਟੇ ਜਾਂਦੇ ਆ। ਵੈਸੇ ਹੁਣ ਹੈਗਾ, ਸੋਰਸ ਹੈਗਾ, ਪਰ ਕਰੀਏ ਕੀ? ਤੁਹਾਡੀਆਂ ਕਰਤੂਤਾਂ ਇੰਨੀਆਂ ਨੇ, ਪਤਾ ਨਹੀਂ ਕਿਹੜੀ ਕਿਹਦੇ ਨਾਲ ਜੁੜੂ, ਕਿਹਦੀ ਕਿਹਦੇ ਨਾਲ ਜੁੜੂ, ਇਹ ਪਤਾ ਹੀ ਕੋਈ ਨਹੀਂ। ਅੱਛਾ, ਇਹ ਗੱਲਾਂ ਜਿਹੜੀਆਂ ਨੇ ਨਾ, ਕੱਲੀ ਕੰਗਣਾ ਰਣੌਤ ਦੇ ਸਿਰ ਠੀਕਰਾ ਨਾ ਭੰਨਿਓ। ਇਹ ਤੁਹਾਡੇ ਬੰਦੇ ਖੁਦ ਵੀ ਕਹਿੰਦੇ ਆ, ਕਹਿੰਦੇ ਜੇ ਉੱਥੇ ਕਿਸੇ ਨੇ ਸ਼ਰਾਬ ਪੀਣੀ ਸੀ ਤਾਂ ਅੱਗੇ ਕਹਿੰਦੇ ਠੇਕੇਦਾਰ ਨਾਲ ਇਹ ਗੱਲਬਾਤ ਕੀਤੀ ਜਾਂਦੀ ਸੀ ਵੀ ਸਾਨੂੰ ਇਕੱਠੀ ਦਿਆ ਕਰ, ਅਸੀਂ ਇਹਨਾਂ ਨੂੰ ਦੇਵਾਂਗੇ। ਮਤਲਬ ਜੇ 150 ਰੁਪਏ ਦੀ ਬੋਤਲ ਸੀ, 125 ਦੀ ਲੈ ਕੇ ਅੱਗੇ 150 ਦੀ ਵੇਚਣੀ, 25 ਰੁਪਏ ਵਿੱਚੋਂ ਕਮਾਉਣੇ। ਹੁਣ ਹਜ਼ਾਰਾਂ ਬੋਤਲਾਂ ਲੱਗਦੀਆਂ ਸੀ ਉੱਥੇ, ਉਹ ਕਮਿਸ਼ਨ। ਫਿਰ ਜਿਹੜੀਆਂ ਟਰਾਲੀਆਂ ਟਰੂਲੀਆਂ ਚੋਰੀ ਹੋਈਆਂ, ਇਹਨਾਂ ਵਿੱਚ ਵੀ ਹਿੱਸਾ ਪੱਤੀ ਇਹਨਾਂ ਦਾ ਆਪਣਾ ਸੀ, ਕਹਿੰਦੇ ਗੜਬੜ ਹੋਈ। ਲੈ, ਚਾਹ ਪੱਤੀ ਕੀ ਹੁੰਦੀ ਹੈ, ਦੁੱਧ, ਖੰਡ, ਦਹੀਂ, ਘਿਓ, ਇੱਥੇ ਵੀ ਗੜਬੜ ਹੋਈ ਹੈ। ਮਾਨਸਾ ਵਾਲਾ ਰੁਲਦੂ ਤਾਂ ਮੰਨ ਹੀ ਗਿਆ ਸੀ, ਹਾਂ ਕਹਿੰਦਾ ਰਾਸ਼ਨ ਵੇਚਿਆ ਅਸੀਂ, ਗੱਡੀ ਲਈ ਅਸੀਂ। ਜਾਣੀ ਕਿ ਜਿਹੜੀਆਂ ਕਰਤੂਤਾਂ ਦੱਸਣ ਲੱਗੇ ਨੇ ਨਾ ਵੀ ਅਸੀਂ ਨਹੀਂ ਪੋਲਾਂ ਖੋਲਾਂਗੇ, ਹੁਣ ਤਾਂ ਡੱਲੇਵਾਲ ਨੂੰ ਪੁੱਛੋ, ਚਲੋ ਮੀਡੀਆ ਸਾਹਮਣੇ ਨਾ ਪੁੱਛੋ, ਅੰਦਰ ਖਾਤੇ ਪੁੱਛ ਲਿਓ ਵੀ ਕੀ ਹੋਇਆ ਸੀ। ਅੱਛਾ, ਇੱਕ ਖਬਰ ਹੋਰ, ਹੁਣ ਇਹਨਾਂ ਨੇ ਨਾ ਦਿੱਲੀ ਬੀਜੇਪੀ ਦੇ ਨਾਲ ਇੱਕ ਕਰੋੜਾਂ ਰੁਪਈਆਂ ਦੇ ਵਿੱਚ ਸੌਦਾ ਕੀਤਾ ਸੀ ਤੇ ਉਹ ਪੋਲਾਂ ਵੀ ਸਾਹਮਣੇ ਆਉਂਦੀਆਂ ਨੇ। ਕਹਿੰਦੇ ਉਗਰਾਹਾਂ ਸਾਹਿਬ ਗਏ ਨਹੀਂ ਉੱਥੇ ਤੇ ਡੱਲੇਵਾਲ ਸਾਹਿਬ ਫੋਨਾਂ ਫਾਨਾਂ ਤੇ ਗੱਲ ਕਰਦੇ ਰਹੇ ਵੀ ਉਗਰਾਹਾਂ ਸਾਹਿਬ ਇੰਨੇ ਮੰਗਦੇ ਆ, ਸਾਨੂੰ ਇੰਨੇ ਚਾਹੀਦੇ ਆ। ਤੇ ਜਿਹੜੇ 20-30 ਨਾਲ ਚਮਚੇ ਸੀ, ਉਹਨਾਂ ਨੇ ਰੌਲਾ ਪਾਤਾ, ਉਹ ਕਹਿੰਦੇ ਹੁਣ ਸਾਡਾ ਹਿੱਸਾ ਵੀ ਦਿਓ ਫਿਰ, ਅਸੀਂ ਵੀ ਤੁਹਾਡੇ ਨਾਲ ਫਿਰਦੇ ਹਾਂ। ਜਾਣੀ ਕਿ ਇਹ ਪੋਲਾਂ ਨੇ। ਹੁਣ ਅਗਲਿਆਂ ਨੇ ਇਹ ਥੋੜ੍ਹੀ ਹੈ ਵੀ ਗਿਣ ਕੇ ਫੜਾਏ ਹੋਣਗੇ, ਅਗਲੇ ਪੰਜ ਚਾਰ ਬੈਗ ਭਰਤੇ ਵੀ ਆਹ ਚੱਕੋ, ਵੰਡ ਲਓ। ਹੁਣ ਜਿਹੜੇ ਛੋਟੇ ਚਮਚੇ ਹੁੰਦੇ ਆ, ਉਹਨਾਂ ਨੂੰ ਥੋੜ੍ਹੇ ਮਿਲ ਜਾਂਦੇ, ਵੱਡਿਆਂ ਨੂੰ ਵੱਡੇ ਮਿਲ ਜਾਂਦੇ ਆ। ਹੁਣ ਡੱਲੇਵਾਲ ਤੇ ਉਗਰਾਹਾਂ ਸਾਹਿਬ ਪੋਲਾਂ ਕਿਉਂ ਖੋਲ੍ਹਦੇ ਆ? ਇੱਕ ਅੱਧਾ ਬੈਗ ਇੱਧਰ ਉੱਧਰ ਹੋ ਗਿਆ। ਹੁਣ ਜਿਹੜਾ ਬੈਗ ਇੱਧਰ ਉੱਧਰ ਹੋਇਆ, ਉਹ 5-4 ਲੱਖ ਦਾ ਤਾਂ ਹੋਣਾ ਨਹੀਂ, 2-4 ਕਰੋੜ ਦਾ ਹੋਊਗਾ।
ਜਿਹੜਾ ਏਅਰ ਕੈਨੇਡਾ ਫਲਾਈਟ ਵਿੱਚ ਸਿੱਧਾ ਜਾਂਦਾ ਨਾ, ਇੱਕ ਤਾਂ 23 ਕਿਲੋ ਦਾ, ਇੱਕ 33 ਕਿਲੋ ਦਾ। ਹੁਣ 23 ਕਿਲੋ ਵਾਲੇ ਵਿੱਚ ਕਿੰਨੇ ਪੈਂਦੇ ਹੋਣਗੇ, 33 ਕਿਲੋ ਵਾਲੇ ਵਿੱਚ ਕਿੰਨੇ ਪੈਂਦੇ ਹੋਣਗੇ? ਕਰੋੜਾਂ ਹੀ ਪੈਂਦੇ ਹੋਣਗੇ। ਯਾਨੀ ਕਿ ਉਹ ਵੱਡੇ ਬੈਗ ਇੱਧਰ ਉੱਧਰ ਹੋ ਗਏ, ਤਾਂ ਕਹਿੰਦੇ ਨੇ ਇੱਕ ਦੂਜੇ ਦੇ ਪੋਲਾਂ ਖੋਲਾਂਗੇ। ਅੱਛਾ, ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਕਿਸਾਨਾਂ ਦੀ ਗੱਲ ਜਿਹੜਾ ਵੀ ਕਿਸਾਨ ਆਗੂ ਕਰੂਗਾ, ਉਹਦੀ ਸਪੋਰਟ ਵੀ ਕਰਾਂਗੇ। ਪਰ ਜਿਹੜੇ ਇਦਾਂ ਦੇ ਦਲਾਲ ਇੱਕ ਦੂਜੇ ਦੇ ਪੋਲਾਂ ਖੋਲਣ ਲੱਗੇ ਨੇ, ਇਹਨਾਂ ਦੇ ਪੱਲੇ ਕੱਖ ਨਹੀਂ। ਇਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਵੇਚਿਆ ਸਰਕਾਰਾਂ ਦੇ ਕੋਲ। ਮੈਂ ਤਾਂ ਗੱਲ ਕੀਤੀ ਅੱਜ। ਇਹ ਗੱਲਾਂ ਦੋ ਕਿਸਾਨ ਆਗੂਆਂ ਦੀਆਂ ਨੇ, ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਤੇ ਇੱਕ ਜੋਗਿੰਦਰ ਸਿੰਘ ਉਗਰਾਹਾਂ। ਇੱਕ ਦੂਜੇ ਨੂੰ ਕਹਿੰਦੇ ਮਾਫੀ ਮੰਗੋ, ਨਾ ਮੰਗੀ ਤਾਂ ਪੋਲਾਂ ਖੋਲਾਂਗੇ। ਇਹ ਬੇਨਤੀ ਪ੍ਰਵਾਨ ਕਰਿਓ, ਪਰ ਬਚਿਓ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।